ਚਾਹੀਦਾ ਜੀ, ਮੈਂ ਇਨਸਾਫ ਮੰਗਦਾ, ਮੈਨੂੰ ਇਨਸਾਫ ਚਾਹੀਦਾ। ਮੇਰੇ ਬੇਟੇ ਦਾ ਸਾਜ਼ਿਸ਼ ਤਹਿਤ ਕਤਲ ਹੋਇਆ, ਕਿਉਂਕਿ ਮੇਰਾ ਬੱਟਾ ਬੇਟਾ ਅ, ਸਾਈਕਲ, ਜਿੱਥੇ ਸਾਈਕਲ ਚੱਲਦੇ ਆ ਉਸ ਲਾਈਨ ਤੇ ਜਾ ਰਿਹਾ ਤੀਹ ਪੈਂਤੀ ਦੀ ਸਪੀਡ ਤੇ। ਬਸ ਮੇਰੀ ਤਾਂ ਇੰਨੀ ਕੁ ਬੇਨਤੀ ਆ ਕਿ ਪਿਓ, ਇੱਕ ਬਦਨਸੀਬ ਪਿਓ ਦੀ ਬੇਨਤੀ ਆ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਸਦਰ ਥਾਣੇ ਦੇ ਬਾਹਰ ਮੌਜੂਦ ਹਾਂ ਔਰ ਇੱਥੇ ਇੱਕ ਵੱਡਾ ਇਕੱਠ ਹੋ ਗਿਆ। ਸਪੈਸ਼ਲ ਪੁਲਿਸ ਫੋਰਸ ਵੀ ਬੁਲਾਣੀ ਪਈ ਹੈ। ਕਾਰਨ ਇਹੀ ਹੈ ਕਿ ਇੱਕ ਐਕਸੀਡੈਂਟ ਜਿਹੜਾ ਆ, ਹਾਲਾਂਕਿ ਕਿ ਐਕਸੀਡੈਂਟ ਜਾ ਰਿਹਾ, ਲੇਕਿਨ ਜਿਹੜੇ ਇੱਥੇ ਲੋਕ ਮੌਜੂਦ ਆ, ਜਿਹੜੀ ਪੀੜਤ ਧਿਰ ਮੌਜੂਦ ਹੈ, ਉਹਨਾਂ ਦਾ ਕਹਿਣਾ ਕਿ ਸਾਡੇ ਬੱਚੇ ਦਾ ਮਰਡਰ ਹੋਇਆ। ਦੱਸਿਆ ਜਾ ਰਿਹਾ ਕਿ ਇਹ ਐਕਸੀਡੈਂਟ ਪੰਜ ਤਰੀਕ ਨੂੰ ਹੁੰਦਾ, ਬੀਤੀ ਪੰਜ ਨੂੰ, ਔਰ ਇੱਕ ਥਾਰ, ਖੂ'ਨੀ ਥਾਰ ਗੱਡੀ ਜਿਹੜੀ ਪਿੱਛੋਂ ਤੇਜ਼ ਰਫ਼ਤਾਰ ਚ ਆਉਂਦੀ ਹੈ ਤੇ ਚਿੱਟੀ ਪੱਟੀ ਤੋਂ, ਪੀੜਤ ਧਿਰ ਨੇ ਜੋ ਸਾਡੇ ਨਾਲ ਗੱਲਬਾਤ ਕੀਤੀ ਆਫ ਕੈਮਰਾ, ਉਹਨਾਂ ਦੇ ਕਹਿਣ ਦੇ ਮੁਤਾਬਕ ਚਿੱਟੀ ਪੱਟੀ ਤੋਂ ਇੱਕ ਸਾਈਡ ਤੇ ਬੁਲਟ ਮੋਟਰਸਾਈਕਲ ਤੇ ਇੱਕ ਨੌਜਵਾਨ ਜਿਸ ਦਾ ਨਾਮ ਬਲਵੀਰ ਸਿੰਘ ਸੀ, ਮੁਜ਼ੱਫਰਪੁਰ ਪਿੰਡ ਦਾ ਉਹ ਲੜਕਾ ਜੋ ਜਿੰਮ ਜਾ ਰਿਹਾ ਸੀ, ਸਵੇਰੇ ਛੇ ਵਜੇ ਘਰੋਂ ਨਿਕਲਿਆ ਸੀ ਜਿੰਮ ਜਾਣ ਲਈ, ਉਹਨੂੰ ਇੱਕ ਥਾਰ ਗੱਡੀ ਕੁਚਲ ਕੇ ਚਲੇ ਜਾਂਦੀ ਹੈ। ਔਰ ਪਰਿਵਾਰ ਦਾ ਗਿਲਾ ਇਹ ਹੈ, ਉਹ ਕਹਿੰਦੇ ਕਿ ਗੱਡੀ ਵਾਲੇ ਨੇ ਗੱਡੀ ਦੀ ਕੋਈ ਬ੍ਰੇਕ ਵੀ ਨਹੀਂ ਮਾਰੀ ਔਰ ਬੱਚੇ ਦਾ ਜਿਹੜਾ ਸਿਰ ਆ ਉਹ ਪਿਚਕ ਗਿਆ। ਬੱਚੇ ਦੀ ਜਿਹੜੀ ਕਿੱਟ ਸੀਗੀ, ਤੇਈ ਸਾਲ ਦਾ ਬੱਚਾ, ਤੇਈ ਸਾਲ ਦਾ ਨੌਜਵਾਨ, ਉਸ ਦੀ ਜਿਹੜੀ ਕਿੱਟ ਆ ਉਹ ਥਾਰ ਦੇ ਬੰਪਰ 'ਚ ਫਸ ਜਾਂਦੀ ਹੈ। ਔਰ ਉਹ ਉਸ ਤੋਂ ਬਾਅਦ ਥਾਰ ਰੋਕਣੀ, ਰੁੱਕ ਕੇ ਇਨਸਾਨੀਅਤ ਦਿਖਾਉਂਦੇ ਹੋਏ ਗੱਲਬਾਤ ਕਰਨੀ ਜਾਂ ਪੀੜਤ ਨੂੰ ਚੱਕਣ ਦੀ ਤਾਂ ਦੂਰ ਦੀ ਗੱਲ, ਉਹਦੀ ਕਿੱਟ ਜਿਹੜੀ ਉਹ ਵੀ ਫਸੀ ਰਹਿੰਦੀ ਹੈ, ਕਿੱਟ ਤੱਕ ਕਦੋਂ ਨਹੀਂ ਕੱਢਦੇ ਔਰ ਗੱਡੀ ਨੂੰ ਧੂੰਦੇ ਲੈ ਜਾਂਦੇ ਆ। ਔਰ ਨਾਲ ਦੀ ਨਾਲ ਜਿਹੜੀਆਂ ਸੀਸੀਟੀਵੀ ਤਸਵੀਰਾਂ ਪੀੜਤ ਧਿਰ ਨੇ ਸਾਨੂੰ ਦਿਖਾਈਆਂ, ਉਹ ਤੋਂ ਅਸੀਂ ਬੜੇ ਹੈਰਾਨ ਆ ਔਰ ਗੱਲ ਬਹੁਤ ਹੈਰਾਨੀਜਨਕ ਹੈ, ਕਿਉਂਕਿ ਜਿਹੜੀ ਥਾਰ ਗੱਡੀ ਆ ਉਹਦੇ ਨੰਬਰ ਪਲੇਟਾਂ ਨਹੀਂ ਸਨ, ਮਤਲਬ ਬਿਨਾਂ ਨੰਬਰੀ ਖੂ'ਨੀ ਥਾਰ ਨੇ ਇੱਕ ਪਰਿਵਾਰ ਉਜਾੜ ਕੇ ਰੱਖ ਦਿੱਤਾ। ਔਰ ਉਸ ਤੋਂ ਵੀ ਜਿਹੜੀ ਹੈਰਾਨੀ ਵਾਲੀ ਗੱਲ, ਇੱਕ ਪਰਿਵਾਰ ਉਜਾੜ ਕੇ ਰੱਖਦਾ, ਲੇਕਿਨ ਉਸ ਤੋਂ ਵੀ ਜਿਹੜੀ ਗੱਲ ਹੋਰ ਸਾਹਮਣੇ ਆਈ ਉਹ ਇਹ ਹੈ ਕਿ ਜੋ ਲੜਕੇ ਜਿਸ ਦੀ ਡੈਥ ਹੋਈ ਹੈ ਉਸ ਦਾ ਪਿਤਾ ਸੀਐਮ ਸਿਕਿਉਰਿਟੀ ਵਿੱਚ ਬਤੌਰ ਏਐਸਆਈ ਤੈਨਾਤ ਹੈ ਔਰ ਇੱਥੇ ਇਨਸਾਫ ਲਈ ਮਿੰਨਤਾਂ ਕਰ ਰਿਹਾ, ਗਿੜਗੜਾ ਰਿਹਾ ਕਿ ਮੈਨੂੰ ਸੱਚ ਮੇਰੇ ਸਾਹਮਣੇ ਆਉਣਾ ਚਾਹੀਦਾ ਤਾਂ ਜੋ ਪਤਾ ਲੱਗੇ ਕਿ ਮੇਰੇ ਪੁੱਤਰ ਦਾ ਇਹ ਮਰਡਰ ਹੈ ਕਿ ਐਕਸੀਡੈਂਟ ਹੈ। ਉਹ ਕਹਿ ਰਿਹਾ ਕਿ ਸਾਨੂੰ ਡਾਊਟ ਇਹੀ ਹੈ, ਪੀੜਤ ਮ੍ਰਿਤਕ ਦੇ ਪਿਤਾ ਕਹਿ ਰਹੇ ਕਿ ਸਾਨੂੰ ਡਾਊਟ ਇਹ ਹੈ ਕਿ ਮਰਡਰ ਕੀਤਾ, ਕਿਉਂਕਿ ਗੱਡੀ ਬਿਨਾਂ ਨੰਬਰੀ ਸੀ। ਉਸ ਤੋਂ ਬਾਅਦ ਗੱਡੀ ਹੂਟਰ ਮਾਰਦੀ ਜਿਹੜੀ ਉਹ ਨਿਕਲ ਜਾਂਦੀ ਹੈ, ਗੱਡੀ ਰੁਕਦੀ ਨਹੀਂ ਹੈ। ਉਹ ਕਹਿੰਦੇ ਕਿ ਸਾਡੇ ਜਿਹੜੇ ਡਾਊਟ ਹੈ, ਡਾਊਟ ਕਲੀਅਰ ਹੋਣੇ ਚਾਹੀਦੇ। ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਦੇ, ਤੁਹਾਨੂੰ ਸੁਣਾਉਂਦੇ ਉਹਨਾਂ ਦਾ ਕੀ ਕਹਿਣਾ।
ਮੇਰਾ ਨਾਮ ਜਗਤਾਰ ਰਾਮ ਜੀ ਜੀ, ਪਿੰਡ ਮੁਜ਼ੱਫਰਪੁਰ ਡਿਸਟ੍ਰਿਕਟ nawanshahr
ਜੀ, ਜੀ। ਤੇ ਘਟਨਾ ਕੀ ਹੋਈ ਹੈ ਜੀ?
ਘਟਨਾ ਸਰ ਇਹ ਹੈ ਵੀ ਪੰਜ ਤਰੀਕ ਦੀ ਮਾਰਨਿੰਗ ਟਾਈਮ ਆ ਕੋਈ ਸਵਾ ਛੇ, ਛੇ ਵੀਹ ਤੇ ਮੇਰਾ ਬੇਟਾ ਘਰੋਂ ਜਿਮ ਵਾਸਤੇ, ਦੁਕਾਨ ਆ ਸਾਡੀ ਲੰਗਟੋਈ ਵਿੱਚ, ਅਹ ਕੱਪੜੇ ਦੀ, ਰੈਡੀਮੇਡ ਦੀ ਮੇਰੇ ਬੇਟੇ ਦੀ।
ਜੀ
ਉਹ ਸਵੇਰੇ ਘਰੋਂ ਨਿਕਲਦਾ ਸੀਗਾ, ਉਹ ਇੱਥੇ ਨਵੇਂ ਸ਼ਹਿਰ ਦੇ ਲਾਗੇ ਕੋਈ ਜਿਮ ਹੈ, ਉੱਥੇ ਜਿੰਮ 'ਚ ਆਉਂਦਾ ਹੁੰਦਾ ਸੀ, ਦੋ ਘੰਟਾ ਡੇਢ ਘੰਟਾ ਜਿੰਮ ਚਲਾਉਂਦਾ ਸੀਗਾ।
ਜੀ ਜੀ
ਉਹ ਸਵੇਰੇ ਤਕਰੀਬਨ ਕੋਈ ਛੇ ਕੁ ਵਜੇ ਦੇ ਕੀ ਕਰੀਬ ਘਰੋਂ ਨਿਕਲਿਆ ਹੋਣਾ ਸਵੇਰੇ।
ਸਵੇਰੇ। ਜੀ
ਉਹ ਰੋਡ 'ਤੇ ਆਇਆ, ਨਹਿਰ ਤੋਂ ਮੁੜਿਆ, ਰੋਡ 'ਤੇ ਚੜ੍ਹਿਆ, ਸਨਾਵੇ ਲਾਗੇ, ਸਨਾਵੇ ਤੋਂ ਥੋੜ੍ਹੀ ਜਿਹੀ ਅੱਗੇ ਜਾ ਕੇ ਅਤੇ ਉਹਨੂੰ ਪਿੱਛੋਂ ਗੱਡੀ ਨੇ ਹਿੱਟ ਕੀਤਾ। ਸਾਈਡ 'ਤੇ ਜਾ ਕੇ ਚਿੱਟੀ ਪੱਟੀ 'ਤੇ ਉਹ ਆਪਣੇ ਮੋਟਰਸਾਈਕਲ 'ਤੇ ਜਾ ਰਿਹਾ ਸੀ, ਬੁਲਟ ਮੋਟਰਸਾਈਕਲ 'ਤੇ, ਅਤੇ ਉਹਨੂੰ ਪਿੱਛੋਂ ਜਾ ਕੇ ਹਿੱਟ ਕੀਤਾ। ਅਤੇ ਜਦ ਕਿ ਉੱਥੇ ਰੋਡ ਬਹੁਤ ਜ਼ਿਆਦਾ ਖੁੱਲ੍ਹਾ ਆ, ਚਾਰ ਪੰਜ ਗੱਡੀਆਂ ਆਰਾਮ ਦੇ ਨਾਲ ਕ੍ਰਾਸ ਹੋ ਸਕਦੀਆਂ।
ਜੀ
ਇਹ ਚਿੱਟੀ ਪੱਟੀ 'ਤੇ ਆਪਣੇ ਜਿੱਥੇ ਆਮ ਸਾਈਕਲ ਸੂਕਲ ਚੱਲਦੇ ਆ, ਉਸ ਪੱਟੀ 'ਤੇ ਜਾ ਰਿਹਾ ਸੀ।
ਜੀ
ਪਿੱਛੋਂ ਗੱਡੀ ਨੇ ਆ ਕੇ ਉਹਨੂੰ ਹਿੱਟ ਕੀਤਾ ਆ। ਥਾਰ ਗੱਡੀ ਕਾਲੇ ਰੰਗ ਦੀ ਆ, ਜਿਹੜੀ ਕਿ ਪੁਲਿਸ ਨੇ ਬਰਾਮਦ ਵੀ ਕਰ ਲਈ ਆ। ਅਤੇ ਉਹ ਗੱਡੀ ਨੇ ਉਹਨੂੰ ਹਿੱਟ ਕੀਤਾ ਗੱਭਿਓਂ, ਬਿਲਕੁਲ ਗੱਭੇ ਜਾ ਕੇ ਉਹਦੇ ਬੈਕ ਪਿੱਛੇ ਜਾ ਕੇ ਮਾਰੀ ਆ। ਅਤੇ ਉਹ ਨੋਰਮਲ ਜਾ ਰਿਹਾ ਸੀ ਬੱਚਾ ਅਤੇ ਸਪੀਡ ਉਹਦੀ ਤੀਹ ਪੈਂਤੀ ਕੁ ਦੀ ਸੀਗੀ। ਉਹਦੇ ਕੋਲੋਂ ਮੋਟਰਸਾਈਕਲ ਛੁੱਟ ਗਿਆ, ਮੋਟਰਸਾਈਕਲ ਗਾਂਹ ਨਿਕਲ ਗਿਆ, ਉਹ ਉੱਥੇ ਡਿੱਗ ਗਿਆ, ਗੱਡੀ ਦੇ ਵਿੱਚ ਵੱਜ ਕੇ ਉਹ ਉੱਥੇ।
ਪਰ ਮੋਟਰਸਾਈਕਲ ਦੇ ਹਾਲਾਤ ਦੇਖੇ, ਮੋਟਰਸਾਈਕਲ ਦਾ ਕਚੁੰਬਰ ਕੱਢਿਆ, ਕਚੁੰਬਰ ਕੱਢਿਆ ਉਹਦਾ।
ਮੋਟਰਸਾਈਕਲ ਤਾਂ ਖਤਮ ਕਰਤਾ ਜੀ, ਖਤਮ ਕਰ ਖਤਮ ਕਰਤਾ। ਮੇਰਾ ਖਿਆਲ ਪੰਜ ਸੌ ਗਜ਼ ਜਾ ਕੇ ਮੋਟਰਸਾਈਕਲ ਇੱਦਾਂ ਹੀ ਚਲਾ ਗਿਆ ਮੂਹਰੇ, ਉੱਥੇ ਬੱਚਾ ਡਿੱਗ ਗਿਆ, ਬੱਚਾ ਡਿੱਗ ਗਿਆ, ਮੋਟਰਸਾਈਕਲ ਇੱਦਾਂ ਹੀ ਗਾਂਹ ਨਿਕਲ ਗਿਆ ਅਤੇ ਉਹ ਬੱਚਾ ਉੱਥੇ ਉੱਥੇ ਡਿੱਗ ਕੇ ਗੱਡੀ ਦੇ ਵਿੱਚ ਇਹਨਾਂ ਦੇ ਤੇ ਥਾਰ ਦੇ ਉਹ ਜਿਹੜੀ ਗੱਡੀ ਆ।
ਅੱਛਾ ਜੀ, ਠੀਕ ਹੈ ਜੀ। ਦੱਸਦੇ ਆ ਕਿ ਅੱਗੇ Kit ਫਸ ਜਾਂਦੀ ਆ, ਗੱਡੀ ਧੂੰਦੀ ਲੈ ਕੇ ਜਾਂਦੀ ਹੈ, ਕਿੰਨੀ ਦੇਰ ਦੂਰ ਤੱਕ ਧੂੰਦੀ ਲੈ ਕੇ ਗਈ?
ਹਾਂ ਹਾਂ, ਉਹ ਗੱਡੀ ਦੇ ਵਿੱਚ ਨਾ ਜਿਹੜੇ ਉਹਦੇ ਬੈਕ ਸਾਈਡ 'ਤੇ ਬੇਟੇ ਦੇ Kit ਪਾਈ ਸੀ, ਉਹਦੇ ਵਿੱਚ ਉਹਦੇ ਡਾਕੂਮੈਂਟ ਸੀ, ਉਹਦਾ ਕੈਸ਼ ਸੀ ਅਤੇ ਲਾਇਸੈਂਸ ਵਗੈਰਾ, ਹੋਰ ਏ ਟੀ ਐਮ ਵਗੈਰਾ, ਕੈਸ਼ ਵੀ ਉਹਦੇ ਵਿੱਚ ਸੀਗਾ, ਦੁਕਾਨ ਦੀਆਂ ਚਾਬੀਆਂ ਉਹਦੇ ਵਿੱਚ ਸੀਗੀਆਂ।
ਜੀ ਹੂੰ ਜੀ
ਉਹ Kit ਉਹਦੇ ਉਦੋਂ ਵੱਜੀ ਆ ਜਦੋਂ ਡਿੱਗਿਆ ਹੋਣਾ, ਕਿਤੇ ਡਿੱਗਿਆ ਉਹ Kit, ਉਹ ਉਹਦੇ ਉਹਨਾਂ ਦੇ ਗੱਡੀ ਦੇ ਬੰਪਰ ਦੇ ਵਿੱਚ ਫਸ ਕੇ ਨਿਕਲ ਗਈ।
ਬੋਲਣਾ ਜੀ। ਅੱਛਾ ਜੀ।
ਉਹ ਗੱਡੀ ਗਾਂਹ ਤੱਕ ਜਾ ਕੇ Kit ਜਿਹੜਾ ਬਰਾਮ ਵਾਲਾ ਟੂਲ ਪਲਾਜ਼ਾ ਆ, ਉਹਦੇ ਕੈਮਰੇ ਦੇ ਵਿੱਚ ਸ਼ੋਰ ਵੀ ਹੋਈ ਆ।
ਨਹੀਂ, ਜਦ ਤੁਹਾਡੇ ਬੇਟੇ ਨਾਲ ਟਕਰਾਉਂਦੀ ਆ ਥਾਰ ਗੱਡੀ, ਤੁਹਾਡੇ ਬੇਟੇ ਨੂੰ ਕਿੰਨੀ ਦੂਰ ਤੱਕ ਧੂੰਦੀ ਲੈ ਜਾਂਦੀ ਹੈ?
ਹਾਂ, ਇਹ ਘੱਟੋ ਘੱਟ ਵੀ ਹਾਂ ਸੌ ਦੋ ਸੌ ਮੀਟਰ ਉਹ ਗੱਡੀ ਉਹ ਧੂ ਕੇ ਲੱਗ ਗਈ ਹੈ ਬੱਚੇ ਨੂੰ।
ਤੇ ਡਰਾਈਵਰ ਨੂੰ ਇੰਨੀ ਹੋਸ਼ ਨਹੀਂ ਸੀਗੀ?
ਮੈਂ ਕਹਿੰਦਾ ਇਹ ਐਂ ਲੱਗਦਾ ਸੀ ਜਿੱਦਾਂ ਦੱਸਣ ਦੱਸਣ ਵਾਲੇ ਦੱਸਦੇ ਆ ਵੀ ਇਹ ਗੱਡੀ ਜਿਹੜੇ ਕਿ ਪਿੱਛੋਂ ਵੀ ਕਿਸੇ ਨੇ ਦੇਖੀ ਆ ਵੀ ਇਹ ਗੱਡੀ ਰੋਡ ਦੇ ਉੱਤੇ ਘੁੰਮਦੀ ਹੈ ਜਾਂ ਹੁੱਲੜਬਾਜ਼ੀਆਂ ਕਰਦਾ ਆ ਰਿਹਾ ਰੋਡ ਦੇ ਉੱਤੇ।
ਹੂੰ
ਇਹ ਤਕਰੀਬਨ ਤਿੰਨ ਪਰਸਨ ਵਿੱਚ ਬੰਦੇ ਸੀਗੇ ਇਹਦੇ ਗੱਡੀ ਦੇ ਤੇ ਦੋ ਪਰਸਨ ਇਹਨਾਂ ਦੇ ਗਾਇਬ, ਇੱਕ ਪਰਸਨ ਇਹਨਾਂ ਨੇ ਫੜ ਲਿਆ ਪੁਲਿਸ ਨੇ, ਤੇ ਜਿਹੜਾ ਮੇਨ ਡਰਾਈਵਰ ਸੀ ਉਹ ਇਹਨਾਂ ਨੇ ਫੜ ਲਿਆ, ਜਿਹੜਾ ਮੇਨ ਗੱਡੀ ਚਲਾਉਂਦਾ ਸੀ।
ਹੂੰ ਹੂੰ
ਇਹ ਪਿੱਛੋਂ ਹੀ ਹੁੱਲੜਬਾਜ਼ੀਆਂ ਕਰਦੇ ਆ ਰਹੇ ਆ।
ਮਤਲਬ ਇਨਸਾਨੀਅਤ ਨਾਤੇ ਰੋਕਣ ਦੀ ਜਗ੍ਹਾ ਉਹਨੂੰ
ਇਹ ਚੰ ਹਾਂ ਹਾਂ
ਨਹੀਂ ਨਹੀਂ ਨਹੀਂ,
ਧੂੰਦੇ ਲੈ ਗਏ।
ਹਵਾਨੀਅਨ ਦਾ ਹਵਾਨੀਆਂ ਦਾ ਨੰਗਾ ਨਾਚ ਇਹ ਦੁਨੀਆ ਕਰਦੇ ਆ ਰਿਹਾ ਰੋਡ ਤੇ। ਇਹ ਆ ਕੇ ਮੇਰੇ ਬੇਟੇ ਨੂੰ, ਜਿਹੜਾ ਕਿ ਭੋਲਾ ਭਾਲਾ ਬੱਚਾ, ਉਹਨੂੰ ਆ ਕੇ ਹਿੱਟ ਕੀਤੀ ਆ। ਚਾਹੇ ਇਹਨਾਂ ਨੇ ਕੋਈ ਦੁਸ਼ਮਣੀ ਕੱਢੀ ਆ, ਮੈਨੂੰ ਨਹੀਂ ਪਤਾ ਕੀ ਆ ਕੀ ਨਹੀਂ। ਇਹ ਮੈਨੂੰ ਤਾਂ ਐਂ ਲੱਗਦਾ ਵੀ ਮੇਰੇ ਬੱਚੇ ਨੂੰ ਇਹਨਾਂ ਨੇ ਜਾਣ ਕੇ ਮਾਰਿਆ, ਜਾਣ ਕੇ ਹਿੱਟ ਕੀਤਾ ਬਗੈਰ ਵਜ੍ਹਾ, ਜਦ ਕਿ ਉਹ ਬੱਚਾ ਪੱਚੀ
ਕਾਰਨ ਕਈ ਹੋ ਜਾਂਦੇ ਨਾ। ਗੱਡੀ ਦੀ ਜਦੋਂ ਟੋਲ ਪਲਾਜ਼ੇ ਤੋਂ ਲੰਘਦੀ ਹੈ ਗੱਡੀ, ਉਹਦੇ ਨੰਬਰ ਪਲੇਟ ਅੱਗੇ ਵੀ ਹੈ ਨਹੀਂ, ਨੰਬਰ ਪਲੇਟ ਪਿੱਛੇ ਵੀ ਹੈ ਨਹੀਂ। ਠੀਕ ਹੈ ਜੀ, ਬਿਨਾਂ ਨੰਬਰ
ਬਿਨਾਂ ਨੰਬਰ ਹੀ ਗੱਡੀ ਸੀ ਇਹ।
ਬਗੈਰ ਬਗੈਰ ਨੰਬਰ ਗੱਡੀ ਆ।
ਬਿਨਾਂ ਨੰਬਰ ਤੋਂ ਸੀਗੀ। ਉਹ ਤੋਂ ਸਾਨੂੰ ਡਾਊਟ ਹੁੰਦਾ ਵੀ ਇਹ ਮਰਡਰ ਆ, ਪਲਾਨਿੰਗ ਮਰਡਰ ਆ।
ਠੀਕ ਨਾ ਗੱਲ?
ਠੀਕ ਹੈ ਜੀ।
ਹਾਂ, ਉਹ ਤੋਂ ਬਾਅਦ ਦੇਖੋ ਬੰਦੇ ਜਦੋਂ ਇਹ ਤੋਂ ਬੰਦੇ ਜਾਂਦੇ ਹੁਸ਼ਿਆਰਪੁਰ ਜਾਂਦੇ ਆ, ਗੱਡੀ ਦਾ ਕੰਮ ਕਰਾਉਂਦੇ ਆ, ਉੱਥੇ ਉਹ ਨਿਸ਼ਚਿੰਤ ਹੋ ਕੇ ਇੰਜੋਏ ਕਰ ਰਹੇ ਆ, ਸਿਗਰਟਾਂ ਪੀ ਰਹੇ ਆ, ਉਹਨਾਂ ਨੂੰ ਕੋਈ ਚਿੱਤ ਚੇਤੇ ਨਹੀਂ ਵੀ ਅਸੀਂ ਕੁਝ ਕਰਕੇ ਆਏ ਆ, ਯਾਨੀ ਕਿ ਹਾਂ ਫਰੀ ਮਾਈਂਡ ਹੋ ਕੇ ਜਿੱਦਾਂ ਕਿ ਹਾਂ ਬਿਲਕੁਲ ਕੁਝ ਨਹੀਂ ਸੋਚਿਆ ਉਹਨਾਂ ਨੇ ਵੀ ਅਸੀਂ ਕੀ ਕਰਕੇ ਆਏ ਕੀ ਨੇ।
ਦੇਖੋ ਇਹ ਕਿਸ ਦੇ ਘਰ ਸੱਥਰ ਵਿਛਾ ਕੇ ਤੇ ਗੱਡੀ ਸਾਰੀ ਚੇਂਜ ਕਰ ਦਿੱਤੀ ਮਤਲਬ।
ਹਾਂ ਗੱਡੀ ਚੇਂਜ ਕਰ
ਗੱਡੀ ਗੱਡੀ ਸਾਰੀ ਚੇਂਜ ਕਰ ਦਿੱਤੀ ਟੋਟਲੀ।
ਹੂੰ
ਇਹਨਾਂ ਨੇ ਹੁਸ਼ਿਆਰਪੁਰ ਜਾ ਕੇ ਜਿਹੜਾ ਗੱਡੀ ਦਾ ਸਾਰਾ ਕੰਮ ਕਰਵਾਇਆ।
ਹੂੰ
ਉਸ ਤੋਂ ਬਾਅਦ ਜਿਹੜੇ ਇਹਦੇ ਆਫਟਰ ਮਾਰਕੀਟ ਜਿਹੜੇ ਅਲੋਏ ਸੀ ਉਹ ਵੀ ਚੇਂਜ ਕੀਤੇ, ਕੰਪਨੀ ਵਾਲੇ ਫਿੱਟ ਕਰਾ ਲਏ। ਗੱਡੀ ਦੇ ਜਿਹੜੇ ਮੂਹਰੇ ਪੀਸ ਜਿਹੜੇ ਹਿੱਸੇ ਬਦਲਣ ਵਾਲੇ ਸੀ ਉਹ ਵੀ ਚੇਂਜ ਕਰਵਾ ਲਏ।
ਹੂੰ
ਮਤਲਬ ਪੂਰੀ ਸ਼ੈਤਾਨੀ ਦੇ ਨਾਲ ਵੀ ਸਾਡਾ ਜਿਹੜਾ ਗੁਨਾਹ ਆ, ਇਹ ਬੱਜਰ ਗੁਨਾਹ ਆ, ਗੁਨਾਹ ਤਾਂ ਨਹੀਂ ਇਹਨੂੰ ਕਹਿ ਸਕਦੇ, ਮਾਫ ਕਰਨ ਯੋਗ ਤਾਂ ਹੈ ਨਹੀਂ ਵੈਸੇ।
ਜੀ
ਅਤੇ ਉਹਨੀ ਪੂਰੀ ਸ਼ੈਤਾਨੀ ਦੇ ਨਾਲ ਉਹ ਪੂਰੀ ਕਰਕੇ ਲੈ ਕੇ ਆਇਆ ਗੱਡੀ। ਇੱਦਾਂ ਲੱਗਦੀ ਆ ਵੀ ਗੱਡੀ ਨੂੰ ਤਾਂ ਕੁਛ ਹੋਇਆ ਹੀ ਨਹੀਂ, ਗੱਡੀ ਦੇ ਤਾਂ ਕੋਈ ਝਰੀਟ ਹੀ ਨਹੀਂ ਆਈ।
ਹੂੰ ਹੂੰ
ਜਦ ਕਿ ਜਿਹੜੀ ਆ ਗੱਡੀ ਬਕਾਇਦਾ ਮੁੰਡੇ ਦੀ, ਬਿਲਕੁਲ ਮੁੰਡੇ ਦੀ ਜਿਹੜੀ ਕਿੱਟ ਸੀਗੀ ਉਹ ਬਹਿਰਾਮ ਟੋਲ ਪਲਾਜ਼ੇ ਦੇ ਕ੍ਰਾਸ ਕਰਦੇ ਤਾਂ ਦੇਖੀ ਆ ਕੈਮਰਿਆਂ ਦੇ ਵਿੱਚੋਂ, ਤੁਸੀਂ ਆਪ ਦੇਖੋ।
ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ।
ਜਿਨ੍ਹਾਂ ਨੂੰ ਐਡੀ ਹਫੜਾ ਦਫੜੀ ਦੇ ਵਿੱਚ ਉਹਨਾਂ ਨੂੰ ਬੰਦਾ ਕੀ ਦੇਖਣਾ ਜਿਹਨੀ ਕਿੱਟ ਨਹੀਂ ਦੇਖੀ ਹੋਣੀ ਵੀ ਕਿੱਟ ਵੀ ਸਾਡੇ ਨਾਲ ਜਾ ਰਹੀ ਆ। ਸੋ ਉਹਨੂੰ ਕੋਈ ਕਿਸੇ ਗੱਲ ਦਾ ਜਿਹੜਾ ਪਛਤਾਵਾ ਨਹੀਂ ਹੈਗਾ, ਤਾਂ ਉਹ ਜਿਹੜਾ ਆ ਉਹ ਘੱਟ ਉਮਰ ਦਾ ਹੀ ਆ, ਪਰ ਉਹਨੂੰ ਕਿਸੇ ਗੱਲ ਦਾ ਕੋਈ ਪਛਤਾਵਾ ਨਹੀਂ। ਇਹ ਵੈਸੇ ਉਹਦੇ ਜਿਹੜੀ ਆ ਮੈਂ ਸਮਝਦਾ ਵੀ ਉਹਦੇ ਮਾਪਿਆਂ ਦੀ ਵੀ ਸਭ ਤੋਂ ਵੱਡੀ ਜਿਹੜੀ ਨਲਾਇਕੀ ਆ ਵੀ ਕੋਈ ਦਇਆ ਭਾਵਨਾ ਜਿਹੜੀ ਆ ਬੱਚਿਆਂ ਦੇ ਵਿੱਚ ਜ਼ਰੂਰ ਹੋਣੀ ਚਾਹੀਦੀ ਆ, ਵੀ ਜੇ ਕਮ ਸੇ ਕਮ ਜੇ ਕੋਈ ਮਿਸ ਐਸੀ ਅਣਸੁਖਾਵੀਂ ਘਟਨਾ ਵਾਪਰੀ ਗਈ ਆ, ਸੜਕਾਂ ਦੇ ਉੱਤੇ ਜਾਣਾ ਚੱਲਣਾ ਕਿਸੇ ਨਾਲ ਵੀ ਹੋ ਸਕਦੀ ਆ, ਤੇ ਜੇ ਹੋ ਵੀ ਗਿਆ ਤੇ ਕੋਈ ਇਨਸਾਨੀਅਤ ਨਾਤੇ ਕੋਈ ਸ਼ਰਮ ਕਰੋ, ਕੋਈ ਦੇਖ ਹੀ ਲਓ ਉਤਰ ਕੇ, ਤੇ ਫਿਰ ਕਿਤੇ ਜੇ ਉਹ ਬਚ ਜਾਂਦਾ ਜਾਂ ਉਹ ਜੋ ਤਾਂ ਪਰਮਾਤਮਾ ਦੇ ਹੱਥ ਵਸ ਵਾ, ਰੁਕਣਾ ਤਾਂ ਚਾਹੀਦਾ
ਰੋਕਣਾ ਚਾਹੀਦਾ, ਪਰ ਜਿਵੇਂ ਨਾ ਮ੍ਰਿਤਕ ਦੇ ਬ੍ਰਦਰ ਨਾਲ ਮੇਰੀ ਗੱਲਬਾਤ ਹੋਈ ਹੈ, ਉਹ ਕਹਿੰਦੇ ਕਿ ਉਹਦੇ ਸਿਰ ਤੇ ਸੱਟ ਆ,
ਜੀ। ਸਿਰ ਤੇ ਸੱਟ
ਟਾਇਰ
ਐਉਂ ਲੱਗਦਾ ਕਿ ਟਾਇਰ
ਸਿਰ
ਉੱਪਰੋਂ ਲੰਘਿਆ,
ਹੇਠ।
ਤਾਂ ਚੀਰ ਦਿੱਤਾ ਜੀ, ਹਾਂ
ਜਿਹੜਾ
ਟਾਇਰ ਲੰਘਿਆ,
ਸਿਰ ਖਤਮ ਕਰ,
ਜਿਹੜੀ ਗੱਡੀ ਨੇ ਹਿੱਟ ਕੀਤਾ ਆ, ਗੱਡੀ ਨੇ ਸੱਜੇ ਪਾਸਿਓਂ ਸਟੀਅਰਿੰਗ ਵਾਲੇ ਪਾਸਿਓਂ ਜਿਹੜਾ ਕੱਚੇ ਉਤਰ ਕੇ ਜਾ ਕੇ ਹਿੱਟ ਕੀਤਾ, ਉਹ ਆਪਣੀ ਲਾਈਨ ਦੇ ਵਿੱਚ ਕਿੰਨੀ ਰੈਸ਼ ਚਲਾ ਰਿਹਾ ਹੋਏ।
ਕਿੰਨੀ ਰੈਸ਼ ਕਿੰਨੀ ਰੈਸ਼,
ਉਹ ਕਹਿ ਰਿਹਾ, ਕਹਿੰਦਾ ਡੇਢ ਸੌ ਤੋਂ ਉੱਪਰ ਗੱਡੀ ਜਾ ਰਹੀ ਸੀ, ਕਹਿੰਦਾ ਮੇਰੇ ਤੋਂ ਕੰਟਰੋਲ ਨਹੀਂ ਹੋਈ।
ਇਹਦੇ ਬਿਆਨ ਆ ਉਹਦੇ ਆਪਣੇ।
ਉਹ ਆਪ ਕਹਿ ਰਿਹਾ,
ਪਰ ਫਿਰ ਰੋਕ ਸਕਦੇ ਸੀ ਨਾ, ਗੱਡੀ ਤਾਂ
ਹਾਂ ਆਪਣੇ
ਹਾਂ ਰੋਕ ਸਕ ਸਕਦਾ ਸੀ, ਵੀ ਜੇ
ਰੋਕ ਸਕਦਾ ਸੀ। ਹੂੰ
ਬ੍ਰੇਕ ਨਹੀਂ ਮਾਰੀ
ਮਾਰਨੀ ਸੀ ਕਿਸੇ ਹੋਰ 'ਚ ਮਾਰਦਾ,
ਆਪ ਕੰਧ 'ਚ ਮਾਰ ਕੇ ਕਰ ਲੈਂਦਾ।
ਆਪ ਮਾਰ ਲੈਂਦਾ।
ਉਹਨੇ, ਕੋਈ ਬ੍ਰੇਕ ਨਹੀਂ ਜੀ ਮਾਰੀ। ਮੈਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ, ਅੱਜ ਇਹਨਾਂ ਨੇ ਉਹ ਬੰਦਾ ਫੜਿਆ ਆ ਤੇ ਪੁਲਿਸ ਨਾ
ਫੜਿਆ ਕਿਨੇ? ਪੁਲਿਸ ਪ੍ਰਸ਼ਾਸਨ ਨੇ ਫੜਿਆ ਕਿ ਇਹਦੇ ਮੁੰਡੇ ਨੇ ਆਪ ਹੀ?
ਨਹੀਂ ਜੀ, ਇਹ ਜਿਹੜੀ ਸਾਰੀ ਜਿਹੜੀ ਆ ਇਹਦਾ ਪੁਲਿਸ ਪ੍ਰਸ਼ਾਸਨ ਨੇ ਚਲੋ ਬਾਅਦ ਵਿੱਚ ਜਿਹੜਾ ਆ ਸਾਨੂੰ ਇਸ ਚੀਜ਼ ਦਾ ਆਸ਼ਵਾਸਨ ਦਵਾਇਆ ਵੀ ਜਿੱਦਾਂ ਤੁਸੀਂ ਕਹੋਗੇ ਉਸ ਤਰੀਕੇ ਦੇ ਨਾਲ ਇਹਨੂੰ ਸਾਰਾ ਜਿਹੜਾ ਆ ਇਹਨੂੰ ਅਸੀਂ ਪ੍ਰੋਸੀਡ ਕਰਾਂਗੇ ਕਰਾਂਗੇ।
ਸਾਡੀ ਸਾਡੀ ਟੀਮ ਨੇ।
ਪਰ ਇਹ ਜਿਹੜਾ ਆ ਮੁੰਡਾ ਰੋਹਿਤ ਵਾ, ਜਿੰਨੇ ਨੱਠ ਭੱਜ ਕਰਕੇ ਸਾਰੀਆਂ ਵੀਡੀਓਗ੍ਰਾਫੀਆਂ, ਤੁਸੀਂ ਮੈਨੂੰ ਦੱਸੋ ਹਿੱਟ ਐਂਡ ਰਨ ਦੇ ਇੰਨੇ ਕੇਸ ਹੁੰਦੇ ਆ, ਕਿੰਨੇ ਕੁ ਸੋਲਵ ਹੋ ਜਾਂਦੇ ਆ, ਕਿੰਨੇ ਕੁ ਜਿਹੜੇ ਆ ਪੁਲਿਸ ਪੁਲਿਸ ਥਾਣਿਆਂ ਦੇ ਵਿੱਚ ਪੂਰੀ ਹੈਗੀ ਆ ਨਹੀਂ ਇਸ ਇਸ ਚੀਜ਼ ਨੂੰ ਕਰਨ ਦੇ ਲਈ?
ਪਰ ਜਿਸ ਤਰੀਕੇ ਜਿਸ ਤਰੀਕੇ ਸਬੂਤ ਮਟਾਏ ਗਏ ਆ,
ਹੂੰ
ਹਾਂ, ਫੜਨਾ ਬਹੁਤ ਔਖਾ ਸੀ।
ਸ਼ੈਤਾਨੀ ਕੀਤੀ ਗਈ, ਫੜਨਾ ਬਹੁਤ ਔਖਾ ਸੀ।
ਉਹ ਬਲਾਈਂਡ ਸੀ, ਬਲਾਈਂਡ ਮਰਡਰ ਸੀ, ਤਾਂ ਪਤਾ ਹੀ ਨਹੀਂ ਲੱਗਣਾ ਸੀਗਾ।
ਉਹ ਰੋਹਿਤ ਮੁੰਡੇ ਨੇ
ਇਹ ਜਿਹੜੀ ਰੋਹਿਤ ਹੈ, ਰੋਹਿਤ ਐਂਡ ਜਿਹੜੀ ਉਹਦੀ ਟੀਮ ਹੈ, ਉਹਨਾਂ ਨੇ ਰਲ ਕੇ ਇਹ ਕੰਮ ਕਰਕੇ ਇਹ ਜਿਹੜਾ ਮਾਮਲਾ ਸਾਹਮਣੇ ਲਿਆਂਦਾ ਤੇ ਫਿਰ ਪੁਲਿਸ ਨੇ ਉਹਨਾਂ ਨੂੰ ਗੱਲ ਕੀਤੀ ਤੇ ਉਹ ਜਿਹੜੇ ਬੰਦੇ ਆ
ਰੋਹਿਤ ਨੇ
ਸਾਡੀ ਇਹ ਸੂਰੀ ਸਾਹਿਬ, ਇਹਦੇ ਵਿੱਚ ਇੱਕ ਵੱਡੀ ਮੰਗ ਆ ਜਿਹੜੀ ਮੈਂ ਡੀਐਸਪੀ ਸਾਹਿਬ ਦੇ ਧਿਆਨ 'ਚ ਵੀ ਲਿਆਂਦੀ ਆ, ਕਿਉਂਕਿ ਚੰਡੀਗੜ੍ਹ ਦਾ ਜੇ ਇੱਕ ਗੇੜਾ ਹੋਵੇ ਨਾ, ਜੇ ਇੱਥੋਂ ਨਵੇਂ ਸ਼ਹਿਰ ਤੋਂ ਵੀ ਪਾਣਾ ਤੇ ਮੇਰੇ ਖਿਆਲ ਦੇ ਨਾਲ ਤਾਂ ਵੀ ਦੋ ਤਿੰਨ ਹਜ਼ਾਰ ਲੱਗ ਜਾਂਦਾ, ਤੇ ਉਹ ਤਾਂ ਆਉਂਦਾ ਸੀਗਾ ਉਧਰੋਂ ਬਟਾਲੇ ਤੋਂ, ਗੁਰਦਾਸਪੁਰ ਤੋਂ।
ਜੀ।
ਠੀਕ ਆ ਗੱਲ, ਇਹ ਕੋਈ ਵੱਡਾ ਤਸਕਰ ਸਪਲਾਇਰ ਲੱਗਦਾ ਆ। ਠੀਕ ਆ ਗੱਲ, ਸਾਡੀ ਇਹ ਜਿਹੜੀ ਆ ਇਸ ਚੀਜ਼ ਦਾ ਸਾਨੂੰ ਜਿਹੜਾ ਸ਼ੱਕ ਵਾ ਕਿ ਇਹ ਜਿਹੜਾ ਆ ਮਰਡਰ ਵਾ, ਇਹ ਕੋਈ ਐਕਸੀਡੈਂਟ ਕੇਸ ਨਹੀਂ ਹੈਗਾ। ਠੀਕ ਆ ਗੱਲ।
ਤੇ ਜਿਹਦੇ ਜਿਹੜਾ ਮ੍ਰਿਤਕ ਦਾ ਨਾਂ ਕੀ ਸੀ? ਬਲਵੀਰ ਸਿੰਘ।
ਬਲਵੀਰ ਸਿੰਘ।
ਬਲਵੀਰ ਸਿੰਘ।
ਬਲ- ਬਲਵੀਰ ਦੀ ਕੋਈ ਕਿਸੇ ਨਾਲ ਰੰਜਿਸ਼ ਸੀ? ਕਿਉਂਕਿ ਤੁਸੀਂ ਸ਼ੱਕ ਜ਼ਾਹਰ ਕਰ ਰਹੇ ਹੋ।
ਦੇਖੋ, ਸਾਡਾ ਜਿਹੜਾ ਬੇਟਾ ਸੀਗਾ ਉਹ ਬਿਲਕੁਲ ਨਰੋਲ ਸੀ, ਬਿਲਕੁਲ। ਉਹਦੇ ਨਾਲ ਪੰਜ ਪਿੰਡ ਗਵਾਹੀ ਦੇਣਗੇ ਵੀ ਇਹ ਬੱਚਾ ਇਸ ਚੀਜ਼ ਦਾ ਨਹੀਂ ਸੀਗਾ ਕਿਸੇ ਤਰ੍ਹਾਂ ਦਾ, ਨਾ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਬੈਲ।
ਨਹੀਂ, ਪਰ ਆਪਾਂ ਸ਼ੱਕ ਜ਼ਾਹਰ ਕਰ ਰਹੇ ਨਾ ਮੈਂ ਤਾਂ
ਮੈਂ ਕਹਿ ਮੈਂ ਕਹਿੰਦਾ ਅਸੀਂ ਇਹ ਹੋ ਸਕਦਾ ਵੀ ਇੱਕ ਚੰਗੇ ਇਨਸਾਨ ਦੀ, ਚੰਗੇ ਬੱਚੇ ਦੇ ਵੀ ਬਣ ਜਾਂਦੇ, ਕਿਉਂਕਿ ਅਗਲੇ ਨੂੰ ਇਹ ਹੁੰਦਾ ਵੀ ਸਾਲਾ ਇਹ ਚੰਗਾ ਕਿਉਂ ਆ। ਠੀਕ ਹੈ ਜੀ। ਤੇ ਮੈਂ ਇਹੀ ਮੰਗ ਕਰਦਾ ਪੁਲਿਸ ਤੋਂ, ਪੁਲਿਸ ਪ੍ਰਸ਼ਾਸਨ ਤੋਂ, ਸਾਡੀ ਡੀਐਸਪੀ ਸਾਹਿਬ ਨੇ ਵੀ ਗੱਲ ਹੋਈ, ਮੇਰੀ ਵੀ ਉਹੀ ਮੰਗ ਸੀ ਵੀ ਮੈਨੂੰ ਇਨਸਾਫ ਦਵਾਇਆ ਜਾਵੇ। ਇਹ ਬੰਦੇ ਇਹ ਬੰਦੇ ਸ- ਇਹਨੂੰ ਇੰਟਰੋਗੇਟ ਵੀ ਕੀਤਾ ਜਾਵੇ, ਪੁੱਛਿਆ ਵੀ, ਬੜਾ ਕੁਝ ਇਹਦੇ ਕੋਲ ਨਿਕਲੂਗਾ, ਸਾਨੂੰ ਸੱਚਾਈ
ਸੱਚਾਈ ਪਤਾ ਲੱਗੇ ਨਾ।
ਭਲੇ ਭਲੇ ਮਾਨਸ ਨੂੰ ਹੀ ਸੱਪ ਟੱਕਰਦਾ, ਕਦੀ ਸੱਪ ਨੂੰ ਸੱਪ ਨਹੀਂ ਟੱਕਰਦਾ ਹੁੰਦਾ।
ਸਾਹਮਣੇ ਆਵੇ। ਹਾਂ, ਤੇ ਇਹ ਬੱਚਾ ਸਾਡਾ ਮਾਰਿਆ
ਇਹ ਵੀ
ਪਰ ਅੰਦਰ ਅੰਦਰ ਕੋਈ ਸ਼ਰਮਿੰਦਗੀ ਮਹਿਸੂਸ ਮੱਥਾ
ਗਿਆ।
ਕੋਈ ਨਹੀਂ ਨਹੀਂ ਨਹੀਂ
ਟੇਕਿਆ,
ਕੋਈ ਚੀਜ਼,
ਉਹਦੇ ਤਾਂ ਨੇੜੇ ਤੇੜੇ ਵੀ ਹੈ ਨਹੀਂ, ਕਾਣਾ ਹੀ ਹੈ ਨਹੀਂ ਸਾਲੇ 'ਚ ਸ਼ਰਮਿੰਦਗੀ ਵਾਲਾ ਕੋਈ।
ਇਹ ਸਾਡਾ ਬੱਚਾ ਮਾਰਿਆ ਗਿਆ।
ਬੜੇ ਆਰਾਮ ਨਾਲ ਬੈਠਾ।
ਹਾਂ,
ਹੁਣ ਦੇਖੋ ਪਿਤਾ ਦੇ ਦਿਲ ਤੇ ਕੀ ਬੀਤਦੀ ਆਪਾਂ ਮਹਿਸੂਸ ਕਰ ਸਕਦੇ ਹਾਂ ਨਾ, ਕਿ ਜਿਨ੍ਹਾਂ ਦੇ ਪੁੱਤ ਜਹਾਨੋਂ ਚੱਲ ਗਏ ਆ, ਜਹਾਨ ਹੀ ਸੁੰਨਾ ਹੋ ਜਾਂਦਾ ਨਾ। ਮੈਂ ਉਹਨਾਂ ਦਾ ਦਰਦ ਮਹਿਸੂਸ ਕਰ ਸਕਦਾ, ਉਹ ਆਪਣੇ ਹੰਝੂ ਰੋਕ ਕੇ ਇੱਥੇ ਖੜੇ ਆ।
ਬਸ ਜੀ ਬਸ, ਹਾਂ
ਮਤਲਬ
ਸਾ- ਬੱਚਾ ਮੇਰਾ ਬੱਚਾ ਮੇਰਾ ਮੈਨੂੰ ਐ ਲੱਗਦਾ ਵੀ ਇਹ ਬੱਚਾ ਮੇਰਾ ਮਾਰਿਆ ਗਿਆ, ਚਾਹੇ ਮੈਨੂੰ ਇਹ ਚੀਜ਼ਾਂ ਨੂੰ ਮੈਨੂੰ ਰਿਜ਼ਲਟ ਸਾਹਮਣੇ ਆਉਣਾ ਚਾਹੀਦਾ ਵੀ ਕਿਉਂ ਹੋਇਆ।
ਦੇਖੋ ਉਹਦੇ ਫੋਨ ਨੂੰ ਖੰਗਾਲਿਆ ਜਾਵੇ ਕਿ ਉਸ ਤੋਂ ਪਹਿਲਾਂ ਕਿਹਨਾਂ ਗੱਲ ਹੋਈ
ਹਾਂ
ਉਹਦੀਆਂ
ਆ।
ਹਾਂ ਹਾਂ, ਉਹ ਟ੍ਰੇਸ ਕੀਤੇ ਜਾਣ।
ਲੋਕੇਸ਼ਨਾਂ ਵਗੈਰਾ, ਕਾਲ ਜਿਹੜੀ ਉਹਦੀ ਟਰੇਸ ਜਿਹੜਾ ਇਹ ਦੇਖੋ, ਜੇ ਉਹਨੂੰ ਜੇ ਉਹ ਤੋਂ ਗਲਤੀ ਹੋ ਗਈ, ਉਸ ਬੰਦੇ ਨੂੰ ਹਿੱਟ ਐਂਡ ਰਨ ਕਰਕੇ ਇੱਥੇ ਮਰਡਰ ਕਰਕੇ ਉਹਦੀ ਗੱਡੀ ਨਹੀਂ ਹੋਇਆ, ਉਹ ਬੰਦਾ ਜਿਹੜਾ ਆ ਉਹ ਅੱਗੇ ਜਾ ਕੇ ਪਾਰਟੀਆਂ ਕਰ ਰਿਹਾ ਗੱਡੀ ਠੀਕ ਕਰਾ ਕੇ।
ਹੂੰ
ਤੁਸੀਂ ਆਪ ਸੋਚੋ, ਇੰਨੀ ਤਾਂ ਨਹੀਂ ਹੋਣੀ ਚਾਹੀਦੀ, ਹੈਨਾ?
ਇੰਨੀ ਹੈਵਾਨੀਅਤ ਤਾਂ ਆਮ ਬੰਦੇ 'ਚ ਨਹੀਂ ਹੁੰਦੀ ਨਾ।
ਤੇ ਫਿਰ ਇਹ ਇਹ ਕਿੱਥੇ ਦਾ ਫਿਰ ਇਹ ਜਿਹੜਾ ਲਾਅ ਆ ਜਾਂ ਕਿੱਥੇ ਦੀ ਜਿਹੜੀ ਆ ਇਹ ਮਤਲਬ ਹੈਗੀ ਆ ਗੱਲ।
ਹੂੰ ਹੁਣ ਕੀ ਅੰਦਰ ਕਿਹਾ ਕਿ ਪ੍ਰਸ਼ਾਸਨ
ਅੰਦਰ ਹੁਣ ਜਿਹੜੀ ਆ ਡੀਐਸਪੀ ਸਾਹਿਬ ਨੂੰ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਅਸੀਂ ਇਸ ਐਂਗਲ ਤੋਂ ਜਿਹੜਾ ਆ, ਮੈਂ ਕਿਹਾ ਸਾਨੂੰ ਜਿਹੜਾ ਆ ਉਹ ਵਚਨਬੱਧ ਹੋਵੋ, ਸਾਨੂੰ ਜਿਹੜਾ ਟਾਈਮ ਦਿਓ ਵੀ ਤੁਸੀਂ ਇਹ ਜਿਹੜਾ ਤਫਤੀਸ਼ ਕਰਕੇ ਇਸ ਜਿਹੜਾ ਇਹਦਾ ਕੋਈ ਜਿਹੜਾ ਇਹ ਦੂਜਾ ਐਂਗਲ ਆ ਜਿਹੜਾ ਜਿਸ ਤੋਂ ਘੰਗੋਲਿਆ ਜਾਵੇ ਇਸ ਚੀਜ਼ ਨੂੰ, ਇਹਦੀ ਕਰਕੇ ਜਿਹੜੀ ਆ ਜਿਹੜੀ ਪੜਤਾਲ ਕਰਕੇ ਸਾਨੂੰ ਉਸ ਚੀਜ਼ ਦੇ ਬਾਰੇ ਜਿਹੜਾ।
ਸਾਰੇ ਐਂਗਲਾਂ ਤੋਂ
ਕਾਰ ਚਾਲਕ ਜਿਹੜਾ ਆ ਉਹੀ ਕਾਰ ਦਾ ਮਾਲਕ ਹੈ,
ਕਾਰ ਦਾ ਮਾਲਕ ਉਹੀ ਆ, ਨਾਲ ਇਹਦੇ ਨਾਲ ਦੋ ਜਾਣੇ ਹੋਰ ਸੀ।
ਉਹੀ
ਪਰ ਅੰਦਰੋਂ ਤਾਂ ਪਰਿਵਾਰ ਹੈ, ਦਰ- ਦੇਖਣ ਨੂੰ ਦਰਮਿਆਨਾ ਪਰਿਵਾਰ ਲੱਗਦਾ, ਫਿਰ ਤੁਹਾਡਾ ਸ਼ੱਕ ਵੀ ਸਹੀ ਹੁੰਦਾ ਨਾ ਕਿ ਪੈਸਾ ਕਿੱਥੋਂ ਆਉਂਦਾ।
ਗੱਡੀ ਕੈਸ਼ ਆਈ ਹੋਈ ਹੈ ਜੀ ਆਨਲਾਈਨ।
ਪੈਸਾ ਕਿੱਥੋਂ ਆ ਰਿਹਾ ਜੀ ਫਿਰ? ਥਾਰ ਗੱਡੀ ਜਿਹੜੀ ਆ ਵੀਹ ਲੱਖ ਦੀ ਗੱਡੀ ਆ, ਜਿਹੜੇ ਲੋਏ ਪਵਾਏ ਸੀ ਤਿੰਨ ਲੱਖ ਦੇ ਤਾਂ ਲੋਏ ਆ, ਉਹ ਮਾਲ ਲੱਗਾ ਹੋਇਆ, ਹੂਟਰ ਲੱਗਾ ਹੋਇਆ, ਤੇ ਇਹਦਾ ਫਿਰ ਕਿਹੜਾ ਆ ਜਿਹੜਾ।
ਉਹ ਉਹ ਤੇ ਆਫਟਰ ਆਫਟਰ ਮਾਰਕੀਟ ਸੱਤ ਅੱਠ ਲੱਖ ਦਾ ਮਾਲ ਲੱਗਿਆ ਲੱਗਦਾ। ਇਹ ਪੁਸ਼ਤ ਪਨਾਈ ਕੋਈ ਤਕੜਾ ਬੰਦੇ ਕਰ ਰਿਹਾ ਨਾ, ਕਿਉਂਕਿ ਪਰਿਵਾਰ ਤਾਂ ਦਰਮਿਆਨਾ ਪਰਿਵਾਰ ਲੱਗਦਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ, ਇਹ ਕੋਈ ਨਾ ਕੋਈ ਧੰਦਾ ਕਰਦਾ ਹੈਗਾ। ਮੇਰੀ ਤਾਂ ਮੰਗ ਇਹੀ ਹੈ ਵੀ ਇਹਨੂੰ ਜਿੱਦਾਂ ਹੁਣ ਸਾਡੀ ਪੁਲਿਸ ਇਹ ਕਈ ਹੋ ਜਾਂਦਾ ਵੀ ਐਕਸੀਡੈਂਟ ਕੇਸ ਕਰਕੇ ਇਹਦੀ ਜ਼ਮਾਨਤ ਹੋ ਜਾਂਦੀ ਹੈ, ਪਰ ਮੈਂ ਚਾਹੁੰਦਾ ਵੀ ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਇਹਨੂੰ ਪਹਿਲਾਂ ਇੰਟਰੋਗੇਟ ਪੁਲਿਸ ਕਿਸੇ ਵੀ ਢੰਗ ਨਾਲ ਇਹਨੂੰ ਕਰਕੇ ਇਹਨੂੰ ਬੁਲਾਵੇ, ਵੀ ਮੈਨੂੰ ਤਾਂ ਤਾਂ ਮੇਰੇ ਦਿਲ ਨੂੰ ਤਸੱਲੀ ਆਉਣੀ ਹੈ ਤੇ ਜੇ ਐਕਸੀਡੈਂਟ ਕੇਸ ਬਣਾ ਕੇ ਹੀ ਇਹ- ਇਹ-
ਤੈਅ ਤੱਕ ਜਾਇਆ ਜਾਵੇ ਨਾ।
ਜੇ ਅਸੀਂ ਇਹਦੇ ਵਿੱਚ ਇਹ ਗੱਲ ਕਹਿੰਦੇ ਆ, ਜੇ ਸਾਨੂੰ ਲੱਗਾ ਵੀ ਕਿਸੇ ਤਰ੍ਹਾਂ ਦੀ ਵੀ ਸਾਡੇ ਜਿਹੜੀ ਮਨ ਨੂੰ ਕੋਈ ਤਸੱਲੀ ਨਹੀਂ ਹੋਈ ਇਹਨਾਂ ਦੀ ਤਫਤੀਸ਼ ਦੇ ਨਾਲ, ਅਸੀਂ ਫਿਰ ਜਿਹੜਾ ਤਿੱਖਾ ਸੰਘਰਸ਼ ਕਰਾਂਗੇ ਜੋ ਸਾਡੇ ਹੱਥ ਵਿੱਚ ਅਸੀਂ ਕਰਾਂਗੇ।
ਇਹਨੂੰ ਇਹ ਬੇਲ ਦੇ ਦੇਣੀ ਆ ਤੇ ਫਿਰ ਮੈਂ ਠੀਕ ਨਹੀਂ ਸਮਝੂਗਾ। ਹਾਂ, ਨਾ ਹੋਈ ਹੂੰ ਅ, ਅਸੀਂ ਸੰਘਰਸ਼ ਕਰਾਂਗੇ। ਅਸੀਂ ਪੂਰਾ ਹਲਕਾ nawanshahr ਰਲ ਕੇ ਫਿਰ ਅਸੀਂ ਪੂਰਾ ਸੰਘਰਸ਼ ਕਰਾਂਗੇ।
ਹਾਂ
ਜੇ ਮੈਨੂੰ ਮੈਂ- ਮੇਰੇ ਪੁੱਤ ਦਾ ਮੈਨੂੰ ਨਿਆਂ ਨਾ ਮਿਲਿਆ, ਮੈਂ ਸੰਘਰਸ਼ ਕਰੂੰਗਾ ਪੂਰਾ ਰੱਜ ਕੇ।
ਇਨਸਾਫ ਨਾ ਮਿਲਿਆ ਜੀ, ਇਨਸਾਫ ਨਾ ਮਿਲਿਆ।
ਮੇਰਾ ਹਲਕਾ nawanshahr ਹੈ, ਹਲਕਾ ਸਾ- ਹਲਕੇ ਦਾ ਬੱਚਾ ਬੱਚਾ ਚੰਡੀਗੜ੍ਹ ਚੌਂਕ ਚ ਆਊਗਾ।
ਸੋ ਸਾਹਿਬ, ਇੱਕ ਮਿੰਟ। ਇਹਨਾਂ ਨੂੰ ਇੱਕ ਪ- ਪ੍ਰਸ਼ਾਸਨ ਨੂੰ ਇੱਕ ਗੱਲ ਪੁੱਛਣੀ ਚਾਹੀਦੀ ਵੀ ਇਹਨਾਂ ਨੂੰ ਨੰਬਰ ਪਲੇਟਾਂ ਬਦਲ ਬਦਲ ਕੇ ਕੌਣ ਇਜਾਜ਼ਤ ਦਿੰਦਾ ਘੁੰਮਣ ਦੀ?
ਹਾਂ,
ਨ- ਬਿਨਾਂ ਬਿਨਾਂ ਨੰਬਰੀ ਗੱਡੀਆਂ, ਕੱਲ ਉਧਰ ਹਿੱਟ ਕਰਨ ਵੇਲੇ ਨੰਬਰ ਹੋ- ਬਿਨਾਂ ਨੰਬਰ, ਅੱਜ ਗੱਡੀ ਨੂੰ ਨੰਬਰ ਲੱਭੇ, ਇਹਨਾਂ ਨੂੰ ਇਜਾਜ਼ਤ ਕੌਣ ਦਿੰਦਾ ਆ?
ਨਾਲੇ ਬਿਨਾਂ ਨੰਬਰ ਹੀ।
ਕਿਹਦੀ ਪ- ਇਹ ਪ- ਚੱਲਦੇ ਆ ਹੱਲਾਸ਼ੇਰੀ ਕੌਣ ਦਿੰਦਾ, ਕੌਣ ਦਾ?
ਵੱਡੀ ਨਲਾਇਕੀ ਤਾਂ ਉਹ ਜਿੱਥੇ ਜਿਹੜੇ ਏਰੀਏ 'ਚ ਆਇਆ ਉੱਥੇ ਤਾਂ ਪ੍ਰਸ਼ਾਸਨ ਕੀ ਕਰਦਾ ਕਿ
ਹਾਂਜੀ
ਹਾਂਜੀ ਹਾਂ,
ਉੱਥੇ ਬਿਨਾਂ ਨੰਬਰੀ ਗੱਡੀ ਲੈ ਕੇ ਘੁੰਮਦਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਇਹੀ ਗੱਲ ਆ। ਸਾਨੂੰ ਪ੍ਰਸ਼ਾਸਨ ਚੰਗੀ ਤਰ੍ਹਾਂ।
ਅਕਸਰ ਮੋਹਾਲੀ ਤੋਂ ਗੱਡੀ ਫਿਰੋਜ਼ਪੁਰ ਤਾਈਂ ਗਈ ਹੈ ਜੀ
ਹਾਂ,
ਗੁਰਦਾਸਪੁਰ।
ਤੇ ਗੁਰਦਾਸਪੁਰ ਤੇ ਜੀ, ਇੰਨੇ ਕਿਸੇ
ਇੰਨੇ ਰਾਹ 'ਚ ਕਿਸੇ ਨੇ ਰੋਕਿਆ ਹੀ ਨਹੀਂ।
ਰੋਕਿਆ ਨੂੰ
ਵੀਆਈਪੀ ਲਾਈਨ ਚੋਂ ਗੱਡੀ ਲੰਘ ਰਹੀ ਆ। ਦੇਖੋ ਵੀ ਕਿੱਡੇ ਬੜਾ ਉਹ ਦੂਸਰਾ ਕ੍ਰਾਈਮ ਕਰ ਰਿਹਾ ਜੀ।
ਫਿਰ ਸ਼ੱਕ ਤਾਂ ਸਾਰੇ ਜਾਇਜ਼ ਹੀ ਹੈ ਨਾ।
ਹਾਂਜੀ ਹਾਂਜੀ, ਇਸੇ ਕਰਕੇ ਡਾਊਟ ਆ ਨਾ ਸਾਨੂੰ ਵੀ ਕਤਲ ਦਾ ਸਾਨੂੰ ਕੇਸ ਲੱਗਦਾ।
ਸ਼ੱਕ ਬਿਲਕੁਲ ਜਾਇਜ਼ ਆ ਜੀ। ਜਿਹੜਾ ਜੀ ਮੁੰਡਾ ਆ ਨਾ, ਉਹਦੀ ਸਾਡੇ ਨਾਲ ਦੇ ਘੱਟੋ ਘੱਟ ਪੰਜ ਪਿੰਡ ਉਸ ਬੱਚੇ ਦੀ ਕਸਮ ਖਾਣ ਲਈ ਤਿਆਰ ਆ। ਇੰਨਾ ਕੁ ਵੀ ਰੱਤੀ ਚ ਨਹੀਂ, ਇੰਨਾ ਆਦਰ ਸਤਿਕਾਰ ਹਰ ਇੱਕ ਬੰਦੇ ਦਾ।
ਦੇਖੋ ਭਾਈ, ਜਿਹੜਾ ਛੇ ਵਜੇ ਬੱਚਾ ਉੱਠ ਕੇ ਜਿੰਮ ਜਾ ਰਿਹਾ,
ਜਿਵੇਂ ਹਾਂਜੀ, ਤੇ
ਹਾਂ,
ਉਹ ਉਹਦੇ ਤਾਂ ਆਪਾਂ ਕਿਵੇਂ ਕਰ ਸਕਦੇ ਕਿ ਉਹ ਨਸ਼ਾ ਕਰਦਾ ਜਾਂ ਕੁਝ ਹੋਰ ਕਰਦਾ ਹੋਊ ਨਾ।
ਪੱਕੇ ਜਾਣੀ ਕਿ ਜੇ ਕੋ ਹਾਂ ਜੇ ਕੋ ਕਿਸੇ ਨਾਲ ਦੁਸ਼ਮਣੀ ਜਾਂ ਕੋਈ ਸਾਡੇ ਤਾਂ ਰਹਿੰਦੇ, ਇਹ ਤਾਂ ਸਰੋਸਰ ਜਾਣੀ ਕਿ ਜਿਹੜਾ ਇਹਨਾਂ ਨੇ ਕੀਤਾ ਨਾ।
ਧੱਕਾ ਨਹੀਂ ਹੋਣਾ।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਜਿਸ ਦਿਨ ਦਾ ਇਹ ਜਾਣੀ ਕਿ ਇਹ ਤਾਂ ਮਰਡਰ ਹੀ ਕਹਾਂਗੇ ਵੀ ਮਰਡਰ ਹੋਇਆ ਆ, ਸਾਨੂੰ ਨਾ ਤਾਂ ਸਰਕਾਰ ਦਾ ਪਤਾ ਲੱਗਦਾ।
ਹੂੰ,
ਮੈਂ ਖੁਦ ਜਾ ਕੇ ਸਾਡੇ ਸਾਬਕਾ ਸਰਪੰਚ ਸਰ ਦੂਜੇ ਆਪਣੇ ਪਿਆਰਾ ਸਿੰਘ, ਨਾਲੇ ਮੁੰਡੇ ਹੋਰ, ਜਾਣੀ ਕਿ ਦੋ ਤਿੰਨ ਟੀਮਾਂ ਬਣਾ ਕੇ ਨਾ ਜੋ ਚੰਡੀਗੜ੍ਹ ਤੱਕ, ਇੱਧਰ ਅਸੀਂ ਜਲੰਧਰ ਪਿੱਛਾ ਕੀਤਾ, ਕਿਤੇ ਵੀ ਜਾਣੀ ਕਿ ਸਰਕਾਰੀ ਕੈਮਰੇ ਕਿਤੇ ਵੀ ਨਹੀਂ ਚੱਲਦੇ।
ਪਿੱਛਾ ਕੀਤਾ ਪੂਰਾ
ਕੋਈ ਛੇ ਮਹੀਨੇ ਤੋਂ ਬੰਦ ਆ, ਕੋਈ ਸੱਤ ਮਹੀਨੇ ਤੋਂ ਬੰਦ ਆ ਜੀ।
ਔਰ ਗਿਆਰਾਂ ਮਿੰਟ ਦੇ ਵਿੱਚ ਇਹ ਬੰਦਾ ਜਿਹੜਾ ਸੇਖੋਂ ਪੈਟਰੋਲ ਪੰਪ ਤੋਂ ਲੈ ਕੇ ਬਹਿਰਾਮ ਪੰਪ ਤੇ ਦੂਜੇ ਪਹੁੰਚ ਗਿਆ ਟੂਲ ਪਲਾਜ਼ੇ ਤੇ।
ਮੈਂ ਤਾਂ ਇੱਕ ਚੀਜ਼ ਇਹਦੇ ਵਿੱਚ ਹੋਰ ਜਿਹੜੀ ਵੱਡੀ ਜ਼ਿਕਰ ਕਰਨ ਯੋਗ ਆ, ਰੋਪੜ ਜਿਹੜਾ ਹਾਈਟੈਕ ਨਾਕਾ ਲੱਗਾ ਹੋਇਆ ਆਹ ਲੱਗਾ ਹੋਇਆ, ਮੇਲੀ ਲੱਗਾ ਹੋਇਆ ਹੈ, ਉਹ ਕਾਹਦੇ ਹਾਈਟੈਕ ਨਾਕੇ ਆ?
ਜੀ।
ਕੋਈ ਚੈਕਿੰਗ ਨਹੀਂ।
ਜੇ ਤੁਸੀਂ ਕੋਈ ਚੈਕਿੰਗ ਨਹੀਂ, ਜਦ ਭੱਜ ਰਹੀ ਆ, ਕਾਹਦੇ ਹਾਈਟੈਕ ਨਾਕੇ?
ਅੱਛਾ, ਬਿਨਾਂ ਨੰਬਰ ਹੀ ਗੱਡੀ ਭੱਜ ਰਹੀ ਹੈ ਸੜਕਾਂ ਤੇ।
ਹੁਣ ਟੋਲ ਪਲਾਜ਼ਿਆਂ ਦੇ ਕੋਲ ਤਾਂ ਇਹ ਅਧਿਕਾਰ ਨਹੀਂ ਕਿਸੇ ਨੂੰ ਰੋਕ ਕੇ ਚੈੱਕ ਕਰ ਲੈਣ, ਪਰ ਇਹ ਤਾਂ ਹਾਈਟੈਕ ਨਾਕਿਆਂ ਨੇ ਤੇ ਪੁਲਿਸ ਪ੍ਰਸ਼ਾਸਨ ਨੂੰ ਤਾਂ ਇਹ ਚੀਜ਼ ਜਿਹੜੀ ਆ ਉਹਨਾਂ ਦੇ ਤਾਂ ਜਾਣਕਾਰੀ 'ਚ ਹੋਣੀ ਚਾਹੀਦੀ ਆ,
ਪਰ ਟੋਲ ਪਲਾਜ਼ਿਆਂ ਨੇ ਤਾਂ ਜੇ ਟੋਲ ਕੱਟਣਾ ਤਾਂ ਨੰਬਰ ਪਲੇਟ ਤਾਂ ਹੋਣੀ ਚਾਹੀਦੀ ਆ, ਜਾਂ ਫਿਰ ਇਹਦੇ ਕੋਲ ਕੋਈ ਕਾਰਡ ਆ।
ਨੰਬਰ ਪਲੇਟ ਤਾਂ ਹੋਣੀ ਚਾਹੀਦੀ ਜਾਂ ਕਾਰਡ ਆ ਇਹਦੇ ਕੋਲ।
ਨਹੀਂ, ਇਹ ਵੀਆਈਪੀ ਇਹ ਜਿ- ਜਿੰਨੀ ਵੀ ਜਗ੍ਹਾ
ਹੂਟਰ ਮਾਰ ਰਿਹਾ ਜੀ
ਜੇ ਫਿਰ ਹੂਟਰ ਮਾਰੋ ਵੀ ਤਾਂ ਜੁਰਮ ਆ ਫਿਰ।
ਗਿਆ ਨਾ, ਜਿੰਨੀ ਜਗ੍ਹਾ ਨੇ ਲਗਾਇਆ ਚੰਡੀਗੜ੍ਹ ਤੋਂ ਲੈ ਕੇ, ਇਹ ਵੀਆਈਪੀ ਲਾਈਨ 'ਚ ਗੱਡੀ ਗਈ ਹੈ।
ਗੱਡੀ ਦੇ ਵਿੱਚ ਬਕਾਇਦਾ ਜਿਹੜਾ ਹੂਟਰ ਦੇ ਵਾਇਰਲੈਸ ਰਿਸੀਵਰ ਪਏ ਹੋਏ ਆ, ਗੱਡੀ ਦੇ ਵਿੱਚ ਸਾਰਾ ਕੁਝ ਪਿਆ ਹੈ ਨਹੀਂ।
ਫਿਰ ਕੋਈ ਪੁਸ਼ਤ ਪਨਾਹੀ ਕਰ ਰਿਹਾ ਨਾ, ਫਿਰ ਤੁਸੀਂ ਗੱਲ ਸਹੀ ਕਰੇ, ਤਾਰਾਂ ਕਿਤੇ ਤਾਂ ਜੁੜਦੀਆਂ,
ਕਰ ਬੰਦਾ ਇੱਥੇ ਹਿੱਟ ਕਰਕੇ ਤੇ ਉੱਥੇ ਜਾ ਕੇ ਠੀਕ ਕਰਾ ਕੇ ਕਹਿ ਰਿਹਾ ਜੀ ਗੱਡੀ ਖੰਭੇ 'ਚ ਵੱਜੀ ਆ ਮੇਰੇ ਤੋਂ।
ਇਹੀ ਗੱਲ ਸ਼ੱਕੀ ਬਣਾਉਂਦੀ ਹੈ।
ਹੁਣ ਤੁਸੀਂ ਆਪ ਸੋਚ ਲਓ,
ਇਨਸਾਫ ਇਨਸਾਫ ਚਾਹੀਦਾ ਜੀ ਮੈਨੂੰ,
ਤੇ ਇਹਦੇ ਸੱਟ ਨਹੀਂ ਲੱਗੀ
ਇਹਦੇ ਨਹੀਂ ਲੱਗੀ ਸੱਟ।
ਮੈਨੂੰ ਇਨਸਾਫ ਚਾਹੀਦਾ ਜੀ। ਮੈਂ ਇਨਸਾਫ ਮੰਗਦਾ, ਮੈਨੂੰ ਇਨਸਾਫ ਚਾਹੀਦਾ। ਮੇਰੇ ਬੇਟੇ ਦਾ ਸਾਜ਼ਿਸ਼ ਤਹਿਤ ਕਤਲ ਹੋਇਆ, ਕਿਉਂਕਿ ਮੇਰਾ ਬੱਟਾ ਬੇਟਾ ਅਹ, ਸਾਈਕਲ ਜਿੱਥੇ ਸਾਈਕਲ ਚੱਲਦੇ ਆ ਉਸ ਲਾਈਨ ਤੇ ਜਾ ਰਿਹਾ ਤੀਹ ਪੈਂਤੀ ਦੀ ਸਪੀਡ ਤੇ।
ਜੀ। ਜੀ
ਬਸ ਮੇਰੀ ਤਾਂ ਇੰਨੀ ਕੁ ਬੇਨਤੀ ਆ ਕਿ ਪਿਓ, ਇੱਕ ਬਦਨਸੀਬ ਪਿਓ ਦੀ ਬੇਨਤੀ ਆ। ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਧੰਨਵਾਦ, ਬਹੁਤ ਧੰਨਵਾਦ।
ਅਸੀਂ ਬਹੁਤ ਸੁਖੀ ਸੀਗੇ, ਪਰ ਇੱਕ ਵਕਤ ਇੱਦਾਂ ਦਾ ਆਇਆ, ਇਹ ਮੁੰਡਾ ਛੇ ਵਜੇ ਬਹੁਤ ਲਾਇਕ ਮੁੰਡਾ ਸੀ, ਸਾਰੇ ਪਰਿਵਾਰ ਨਾਲ, ਸਾਰੇ ਪਿੰਡਾਂ, ਤਕਰੀਬਨ ਵੀਹਾਂ ਪਿੰਡਾਂ ਨਾਲ ਉਹ ਬੱਚਿਆਂ ਦੇ ਨਾਲ ਲਾਇਕ ਸੀਗਾ। ਕੋਈ ਉਲਾਂਭਾ ਨਾ ਸੀ ਸਾਨੂੰ ਉਹਦਾ, ਕੋਈ ਉਹਦਾ ਕਿਸੇ ਨਾਲ ਵੈਰੀ ਦੁਸ਼ਮਣੀ ਨਾ ਸੀ ਅਤੇ ਚੰਗੇ ਕੰਮਾਂ 'ਤੇ ਖਿਡਾਰੀ ਸੀਗਾ, ਚੰਗਾ ਖੇਡਦਾ ਸੀ, ਵਧੀਆ ਖੇਡਦਾ ਸੀ, ਕ੍ਰਿਕਟ ਦੀ ਖੇਡ ਖੇਡਦਾ ਸੀ, ਕ੍ਰਿਕਟ ਦਾ ਖੇਡ ਖੇਡਦਾ ਸੀ।
ਕੀ ਖੇਡ ਕੀ ਕੀ ਸੀ ਗੇਮ? ਕ੍ਰਿਕਟ।
ਅਤੇ ਹੁਣ ਸੱਤ ਮਹੀਨੇ ਤੋਂ ਉਹਨੇ ਆਪਣੀ ਦੁਕਾਨ ਦਾ ਕੱਪੜੇ ਲਗੜੋਏ ਦੇ ਵਿੱਚ ਕਰ ਲਈ ਸੀ। ਸੱਤ ਮਹੀਨੇ ਤੋਂ ਉਹ ਦੁਕਾਨ 'ਤੇ ਕੋਈ ਕਿਸੇ ਪਾਸੇ ਖੇਡਣਾ ਸੀ ਜਾਂਦਾ ਅਤੇ ਨਾ ਜਿੰਮ ਨੂੰ ਉਹ ਹੁਣ ਜਾਣ ਲੱਗਾ ਸੀ, ਕਹਿੰਦਾ ਸੀ ਮੇਰਾ ਸਰੀਰ ਭਾਰਾ ਹੋ ਗਿਆ। ਪੰਜਾਂ ਦਿਨਾਂ ਦਾ ਪੰਜਵਾਂ ਦਿਨ ਸੀ ਉੱਦਣ ਸਿਰਫ ਜਿੰਮ ਨੂੰ ਜਾਂਦਿਆਂ ਜਿੱਦਣ ਆਹ।